ਅਠਾਈ ਜ਼ਿਲ੍ਹਿਆਂ ਦੇ ਵਿੱਚ RED ALERT, ਸਕੂਲ ਕਰ ਦਿੱਤੇ ਗਏ ਬੰਦ। ਹਿਮਾਚਲ ਦੇ ਦਸ ਥਾਵਾਂ ਤੇ ਵੱਡੀ ਵਾਰਨਿੰਗ। ਪੰਜਾਬ ਤੇ ਹਰਿਆਣਾ ਦੇ ਵਿੱਚ ਹੁਣ RED ALERT ਜਾਰੀ ਹੋ ਗਿਆ। ਦੱਸ ਦਈਏ ਕਿ ਅਠਾਈ ਜ਼ਿਲ੍ਹਿਆਂ ਦੇ ਵਿੱਚ RED ALERT ਜਾਰੀ ਕੀਤਾ ਗਿਆ, ਤਾਂ ਉੱਥੇ ਹੀ ਚੰਡੀਗੜ੍ਹ ਦੇ ਵਿੱਚ ਵੀ ਅਲਰਟ ਜਾਰੀ ਹੋ ਚੁੱਕਾ ਹੈ। ਤਾਂ ਗੱਲ ਹਿਮਾਚਲ ਦੀ ਕੀਤੀ ਜਾਏ, ਹਿਮਾਚਲ ਦੇ ਵਿੱਚ ਵੀ ਦਸ ਥਾਵਾਂ ਨੂੰ ਲੈ ਕੇ ਵਾਰਨਿੰਗ ਦੇ ਦਿੱਤੀ ਗਈ ਹੈ। ਇਹ ਵਾਰਨਿੰਗ ਜੋ ਹੈ, ਹਰ ਥਾਂ ਤੇ ਜੋ ਅਲਰਟ ਜਾਰੀ ਹੋਏ ਨੇ, ਵਾਰਨਿੰਗਸ ਦਿੱਤੀਆਂ ਗਈਆਂ ਨੇ। ਇਹ ਵਾਰਨਿੰਗਸ ਦਿੱਤੀਆਂ ਗਈਆਂ ਨੇ ਮੌਸਮ ਵਿਭਾਗ ਦੇ ਵੱਲੋਂ, ਕਿਉਂਕਿ ਪਿਛਲੇ ਛਿਆਲੀ ਸਾਲਾਂ ਦਾ ਰਿਕਾਰਡ ਟੁੱਟ ਰਿਹਾ। ਤਾਂ ਜਿਸ ਤਰੀਕੇ ਦੇ ਨਾਲ ਇਸ ਵੇਲੇ ਕਹਿਰ ਬਰਪਾ ਰਹੀ ਹੈ ਗਰਮੀ, ਤਾਂ ਲੋਕਾਂ ਦੇ ਸਰੀਰ ਬਾਹਰ ਨਿਕਲਦੇ ਹੀ ਝੁਲਸ ਰਹੇ ਨੇ, ਲੋਕ ਬਿਮਾਰ ਪੈ ਰਹੇ ਨੇ, ਲੋਕਾਂ ਨੂੰ ਸਨਬਰਨ ਹੋ ਰਿਹਾ, ਤਾਂ ਇਸ ਨੂੰ ਲੈ ਕੇ ਅਲਰਟ ਜਾਰੀ ਹੋ ਚੁੱਕਾ। ਤਾਂ ਨਾਲ ਦੀ ਨਾਲ ਸਕੂਲ ਵੀ ਬੰਦ ਕਰ ਦਿੱਤੇ ਗਏ ਨੇ, ਛੁੱਟੀਆਂ ਦੇ ਐਲਾਨ ਹੋ ਚੁੱਕੇ ਨੇ। ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਹਿਮਾਚਲ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਸਕੂਲ ਇਸ ਵੇਲੇ ਬੰਦ ਕਰ ਦਿੱਤੇ ਗਏ ਨੇ। ਜੋ ਜੂਨ ਦੀਆਂ ਛੁੱਟੀਆਂ ਇੱਕ ਜੂਨ ਤੋਂ ਪੈਂਦੀਆਂ ਨੇ, ਉਹ ਇੱਕੀ ਮਈ ਤੋਂ ਹਰ ਥਾਂ ਤੇ ਛੁੱਟੀਆਂ ਦੇ ਐਲਾਨ ਹੋ ਚੁੱਕੇ ਨੇ। ਤਾਂ ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਪਹਿਲੀ ਵਾਰ ਮਈ ਦੇ ਮਹੀਨੇ ਦੇ ਵਿੱਚ ਛਿਆਲੀ ਸਾਲਾਂ ਬਾਅਦ ਇੰਨੀ ਗਰਮੀ ਪੈ ਰਹੀ ਹੈ, ਜਿਸ ਨੂੰ ਲੈ ਕੇ ਹੁਣ ਘਰੋਂ ਬਾਹਰ ਨਿਕਲਣ ਤੋਂ ਪਹਿਲਾਂ ਲੋਕਾਂ ਦੇ ਲਈ ਵੱਡੀ ਸਲਾਹ ਦੇ ਦਿੱਤੀ ਗਈ ਹੈ ਕਿ ਜੇਕਰ ਹੁਣ ਤੁਸੀਂ ਘਰੋਂ ਬਾਹਰ ਨਿਕਲਣਾ ਚਾਹੁੰਦੇ ਹੋ ਤਾਂ ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਖਿਆਲ ਰੱਖੋ, ਨਹੀਂ ਤਾਂ ਤੁਹਾਡਾ ਨੁਕਸਾਨ ਹੋ ਸਕਦਾ। ਤਾਂ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਇਹ ਅਲਰਟ ਜਾਰੀ ਹੋਇਆ ਤਾਂ ਲੋਕਾਂ ਨੂੰ ਸਲਾਹ ਦਿੱਤੀ ਗਈ ਹੈ। ਹਰਿਆਣਾ, ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਜੋ ਕਾਫੀ ਜ਼ਿਆਦਾ ਗਰਮੀ ਪੈ ਰਹੀ ਹੈ, ਹਰਿਆਣਾ ਤੇ ਪੰਜਾਬ ਦੇ ਚੌਦਾਂ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਦਾ RED ALERT ਜਾਰੀ ਕੀਤਾ, ਯਾਨੀ ਅਠਾਈ ਜ਼ਿਲ੍ਹੇ, ਕੁੱਲ ਅਠਾਈ ਜ਼ਿਲ੍ਹੇ। ਤਾਂ ਚੰਡੀਗੜ੍ਹ ਦੇ ਵਿੱਚ ਵੱਧਦੀ ਗਰਮੀ ਨੂੰ ਦੇਖ ਕੇ ਸਿੱਖਿਆ ਵਿਭਾਗ ਨੇ ਤੀਹ ਜੂਨ ਤੱਕ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ। ਚੰਡੀਗੜ੍ਹ ਦੇ ਵਿੱਚ ਘੱਟੋ ਘੱਟ ਤਾਪਮਾਨ ਸ਼ਿਮਲਾ ਦੇ ਵੱਧ ਤੋਂ ਵੱਧ ਤਾਪਮਾਨ ਤੋਂ ਵੀ ਜ਼ਿਆਦਾ ਹੈ। ਤਾਂ ਸ਼ਿਮਲਾ ਦੇ ਵਿੱਚ ਦੱਸ ਦਈਏ ਕਿ ਕੱਲ ਘੱਟੋ ਘੱਟ ਵੱਧ ਤੋਂ ਵੱਧ ਜੋ ਤਾਪਮਾਨ ਹੈ ਸਤਾਈ ਪੁਆਇੰਟ ਦੋ ਡਿਗਰੀ ਰਿਹਾ, ਜਦ ਕਿ ਚੰਡੀਗੜ੍ਹ ਦੇ ਵਿੱਚ ਸ਼ਾਮ ਸਾਢੇ ਪੰਜ ਵਜੇ ਤੱਕ ਪਾਰਾ ਜੋ ਹੈ, ਯਾਨੀ ਤਾਪਮਾਨ ਇਕੱਤੀ ਡਿਗਰੀ ਸੀ। ਹਰਿਆਣਾ ਦੇ ਸਿਰਸਾ ਦੇ ਵਿੱਚ ਲਗਾਤਾਰ ਤੀਜੇ ਦਿਨ ਵੀ ਵੱਧ ਤੋਂ ਵੱਧ ਤਾਪਮਾਨ ਸੰਤਾਲੀ ਡਿਗਰੀ ਤੋਂ ਪਾਰ ਰਿਹਾ। ਤਾਂ ਮੌਸਮ ਵਿਭਾਗ ਨੇ ਤਿੰਨ ਦਿਨ ਯਾਨੀ ਚੌਵੀ ਮਈ ਤੱਕ ਲਗਾਤਾਰ ਗਰਮੀ ਰਹਿਣ ਦੀ ਸੰਭਾਵਨਾ ਜਤਾਈ ਹੈ। ਚਿੰਤਾਜਨਕ ਗੱਲ ਇਹ ਹੈ ਕਿ ਜੇਕਰ ਇਹੀ ਹਾਲ ਰਹੇ ਤਾਂ ਤਾਪਮਾਨ ਦੋ ਡਿਗਰੀ ਤੱਕ ਹੋਰ ਵੱਧ ਸਕਦਾ ਹੈ। ਤਾਂ ਇਸ ਦੌਰਾਨ ਪੈਂਤੀ ਤੋਂ ਚਾਲੀ ਕਿਲੋਮੀਟਰ ਪ੍ਰਤੀ ਘੰਟੇ ਦੀ ਸਪੀਡ ਦੇ ਨਾਲ ਜੋ ਨੇ ਮਿੱਟੀ ਭਰੀਆਂ ਹਵਾਵਾਂ ਵੀ ਚੱਲ ਸਕਦੀਆਂ ਨੇ। ਮੌਸਮ ਵਿਭਾਗ ਨੇ ਹਰਿਆਣਾ ਦੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਜੋ ਅਲਰਟ ਜਾਰੀ ਕੀਤਾ, ਉਹਨਾਂ ਦੇ ਵਿੱਚ ਸਿਰਸਾ, ਫਤਿਹਾਬਾਦ, ਹਿਸਾਰ, ਭਿਵਾਨੀ, ਚਰਖੀ ਦਾਦਰੀ, ਮਹਿੰਦਰਗੜ੍ਹ, ਰੇਵਾੜੀ, ਗੁਰੂਗ੍ਰਾਮ, ਮੇਵਾਤ, ਫਰੀਦਾਬਾਦ ਇਹ ਸ਼ਾਮਲ ਨੇ। ਅੱਠ ਜ਼ਿਲ੍ਹਿਆਂ ਦੇ ਵਿੱਚ ਔਰੇਂਜ ਅਲਰਟ ਜਾਰੀ ਹੋਇਆ। ਤਾਂ ਜੋ ਪੰਦਰਾਂ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਸਕੂਲ ਜੋ ਬੰਦ ਕੀਤੇ ਗਏ ਨੇ, ਉਹਨਾਂ ਦੇ ਵਿੱਚ ਹਿਸਾਰ, ਕੁਰੂਕਸ਼ੇਤਰ, ਸਿਰਸਾ, ਨੂੰਹ, ਭਿਵਾਨੀ, ਯਮੁਨਾ ਨਗਰ, ਫਤਿਹਾਬਾਦ, ਜੀਂਦ, ਪਾਣੀਪਤ ਦੇ ਵਿੱਚ ਨਰਸਰੀ ਤੋਂ ਲੈ ਕੇ ਅੱਠਵੀਂ ਤੱਕ ਜੋ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਬਾਰਿਸ਼ ਨੂੰ ਲੈ ਕੇ ਵੀ ਜੋ ਸੰਭਾਵਨਾ ਜਤਾਈ ਗਈ ਹੈ, ਕਿਹਾ ਜਾ ਰਿਹਾ ਕਿ ਵੱਧ ਰਹੀ ਗਰਮੀ ਦੇ ਚੱਲਦੇ ਜਿੱਥੇ ਪਿਛਲੇ ਢਾਈ ਮਹੀਨੇ ਤੋਂ ਇਕੱਤੀ ਫੀਸਦੀ ਘੱਟ ਬਾਰਿਸ਼ ਹੋਈ ਹੈ, ਤਾਂ ਚਾਰ ਜ਼ਿਲ੍ਹੇ ਜੀਂਦ, ਕੁਰੂਕਸ਼ੇਤਰ, ਕੈਥਲ ਤੇ ਕਰਨਾਲ ਦੇ ਵਿੱਚ ਜੋ ਹੈ ਬਾਰਿਸ਼ ਹੋ ਸਕਦੀ ਹੈ। ਤਾਂ ਦੱਸ ਦਈਏ ਕਿ ਇਹ ਜੋ ਹਰਿਆਣਾ ਦੇ ਚੌਦਾਂ ਜ਼ਿਲ੍ਹੇ ਨੇ ਜਿਨ੍ਹਾਂ ਦਾ ਹਾਲ ਜੋ ਹੈ ਇਸ ਤਰੀਕੇ ਦੇ ਨਾਲ ਦੱਸਿਆ ਗਿਆ। ਤਾਂ ਹੁਣ ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਚੌਦਾਂ ਜ਼ਿਲ੍ਹਿਆਂ ਦੇ ਵਿੱਚ ਜੋ RED ALERT ਜਾਰੀ ਕੀਤਾ ਹੀਟ ਵੇਵ ਨੂੰ ਲੈ ਕੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਨਾਮ ਆਉਂਦਾ ਹੈ ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ, ਬਠਿੰਡਾ, ਬਰਨਾਲਾ ਅਤੇ ਮਾਨਸਾ। ਪੰਜਾਬ ਸਰਕਾਰ ਨੇ ਵੀ ਇੱਕੀ ਮਈ ਯਾਨੀ ਅੱਜ ਤੋਂ ਲੈ ਕੇ ਤੀਹ ਜੂਨ ਤੱਕ ਸੂਬੇ ਦੇ ਸਾਰੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਐਲਾਨ ਕੀਤਾ। ਗਰਮੀ ਦੀ ਵਜ੍ਹਾ ਦੇ ਨਾਲ ਜੋ ਸਕੇਡਿਊਲ ਬਣਿਆ ਸੀ, ਯਾਨੀ ਇੱਕ ਜੂਨ ਦਾ ਸਕੇਡਿਊਲ ਬਣਿਆ ਸੀਗਾ ਕਿ ਤੀਹ ਤਰੀਕ ਤੋਂ ਬਾਅਦ ਛੁੱਟੀਆਂ ਹੋਣਗੀਆਂ ਗਰਮੀ ਦੀਆਂ, ਉਸ ਨੂੰ ਅੱਠ ਤੋਂ ਨੌਂ ਦਿਨ ਪਹਿਲਾਂ ਹੀ ਛੁੱਟੀ ਦਾ ਐਲਾਨ ਕਰ ਦਿੱਤਾ ਗਿਆ। ਤਾਂ ਉੱਥੇ ਹੀ ਹਿਮਾਚਲ ਦੇ ਵੀ ਬਿਲਕੁਲ ਇਸੇ ਤਰੀਕੇ ਦੇ ਨਾਲ ਹਾਲ ਨੇ। ਲੋਕ ਵਾਦੀਆਂ ਦੇ ਵਿੱਚ ਗਰਮੀ ਦੇ ਮੌਸਮ 'ਚ ਘੁੰਮਣ ਜਾਂਦੇ ਨੇ, ਪਰ ਉੱਥੇ ਵੀ ਦਸ ਜ਼ਿਲ੍ਹਿਆਂ ਦੇ ਵਿੱਚ ਯੈਲੋ ਅਲਰਟ ਜਾਰੀ ਕਰ ਦਿੱਤਾ ਹੈ। ਚਾਰ ਦਿਨਾਂ ਤੋਂ ਹੀਟ ਵੇਵ ਚੱਲ ਰਹੀ ਹੈ ਹਿਮਾਚਲ ਦੇ ਵਿੱਚ ਵੀ। ਤਾਂ ਅੱਜ ਕਿੰਨੌਰ ਤੇ ਲਾਹੌਲ ਸਪੀਤੀ ਜ਼ਿਲ੍ਹੇ ਨੂੰ ਛੱਡ ਕੇ ਬਾਕੀ ਸਾਰੇ ਦਸ ਜ਼ਿਲ੍ਹਿਆਂ ਦੇ ਵਿੱਚ ਹੀਟ ਵੇਵ ਦਾ ਯੈਲੋ ਅਲਰਟ ਜਾਰੀ ਕੀਤਾ ਗਿਆ। ਇਸ ਦੇ ਵਿੱਚ ਪਹਾੜਾਂ ਤੇ ਤਾਪਮਾਨ ਦੇ ਵਿੱਚ ਹੋਰ ਵੀ ਜ਼ਿਆਦਾ ਵਾਧਾ ਹੋਏਗਾ। ਤਾਂ ਇੱਕ ਦਿਨ ਪਹਿਲੇ ਸ਼ਿਮਲਾ, ਧਰਮਸ਼ਾਲਾ ਸਣੇ ਕੁਝ ਕੁ ਥਾਵਾਂ ਅਜਿਹੀਆਂ ਨੇ ਜਿੱਥੇ ਹਲਕਾ ਬੂੰਦਾਬਾਂਦੀ ਦੇਖਣ ਨੂੰ ਮਿਲੀ ਹੈ, ਪਰ ਇਸ ਵੇਲੇ ਜੋ ਹਾਲਾਤ ਨੇ ਬੇਹੱਦ ਬੇਕਾਬੂ ਹੁੰਦੇ ਜਾ ਰਹੇ ਨੇ। ਤਾਂ ਮੌਸਮ ਵਿਭਾਗ ਦੇ ਮੁਤਾਬਕ ਅਗਲੇ ਚਾਰ ਤੋਂ ਪੰਜ ਦਿਨਾਂ ਦੇ ਦੌਰਾਨ ਤਾਪਮਾਨ ਦੇ ਵਿੱਚ ਦੋ ਤੋਂ ਤਿੰਨ ਡਿਗਰੀ ਦਾ ਵਾਧਾ ਹੋ ਸਕਦਾ ਹੈ। ਤਾਂ ਇਸ ਵਾਰ ਗਰਮੀ ਦੇ ਸਾਰੇ ਰਿਕਾਰਡ ਹਿਮਾਚਲ ਦੇ ਵਿੱਚ ਵੀ ਟੁੱਟਣ ਵਾਲੇ ਨੇ। ਤਾਂ ਦੱਸ ਦਈਏ ਕਿ ਅਠਾਈ ਜ਼ਿਲ੍ਹਿਆਂ ਦੇ ਵਿੱਚ RED ALERT ਜਾਰੀ ਹੋਇਆ, ਪੰਦਰਾਂ ਜ਼ਿਲ੍ਹਿਆਂ ਦੇ ਸਕੂਲ ਬੰਦ ਹੋਏ ਨੇ। ਹਿਮਾਚਲ ਦੇ ਵੀ ਦਸ ਜ਼ਿਲ੍ਹਿਆਂ ਦੇ ਵਿੱਚ ਵੱਡੀ ਵਾਰਨਿੰਗ ਦੇ ਦਿੱਤੀ ਗਈ ਹੈ।